ਰਿਸ਼ਤਿਆਂ ਵਿੱਚ ਵੱਧ ਰਹੀ ਨਫ਼ਰਤ ਦਾ ਵੱਡਾ ਕਾਰਨ ਇਹ ਹੈ ਕਿ ਅੱਜ ਕੱਲ੍ਹ ਦੇ ਲੋਕ ਬੇਗਾਨਿਆਂ ਨੂੰ ਆਪਣਾ ਬਣਾਉਣ ਅਤੇ ਆਪਣਿਆਂ ਨੂੰ ਨਜ਼ਰ ਅੰਦਾਜ਼ ਕਰਨ ਵਿੱਚ ਲੱਗੇ ਹੋਏ ਨੇ। ਸੋਸ਼ਲ ਮੀਡੀਆ ਦੇ ਅਣਜਾਣ ਚਿਹਰਿਆਂ ਨਾਲ ਹੱਸ-ਹੱਸ ਗੱਲਾਂ ਕਰ ਲੈਂਦੇ ਨੇ, ਪਰ ਘਰ ਬੈਠੇ ਮਾਂ-ਪਿਓ ਦੀ ਗੱਲ ਸੁਣਨ ਲਈ ਵਕਤ ਨਹੀਂ। ਦੋਸਤਾਂ ਨਾਲ ਬਾਹਰ ਘੰਟਿਆਂ ਤੱਕ ਬੈਠ ਸਕਦੇ ਨੇ, ਪਰ ਭੈਣ-ਭਰਾ ਦੇ ਦਿਲ ਦੀ ਹਾਲਤ ਪੁੱਛਣ ਲਈ 2 ਮਿੰਟ ਵੀ ਨਹੀਂ ਹੈਗੇ। ਬੇਗਾਨਿਆਂ ਦੀ ਥੋੜ੍ਹੀ ਜਿਹੀ ਤਾਰੀਫ਼ ਸਾਨੂੰ ਆਸਮਾਨ 'ਚ ਚੁੱਕ ਲੈਂਦੀ ਹੈ, ਪਰ ਆਪਣਿਆਂ ਦੀ ਸਲਾਹ ਸਾਨੂੰ ਤਾਅਨਾ ਲੱਗਦੀ ਹੈ। ਅਸੀਂ ਭੁੱਲ ਗਏ ਹਾਂ, ਜਿਹੜੇ ਬਿਨਾਂ ਸਵਾਲ ਸਾਡੀ ਗਲਤੀ ਮਾਫ਼ ਕਰਦੇ ਨੇ, ਉਹ ਸਾਡੇ ਆਪਣੇ ਹੀ ਹੁੰਦੇ ਨੇ। ਬੇਗਾਨੇ ਤਾਂ ਸਿਰਫ਼ ਉਦੋਂ ਤੱਕ ਹੀ ਨੇ, ਜਦੋਂ ਤੱਕ ਸਾਨੂੰ ਉਹਨਾਂ ਦੀ ਲੋੜ ਹੁੰਦੀ ਹੈ। ਅੱਜ ਦੇ ਰਿਸ਼ਤੇ ਲਾਭ-ਨੁਕਸਾਨ ਦੇ ਤਰਾਜ਼ੂ 'ਚ ਤੋਲੇ ਜਾਂਦੇ ਨੇ, ਜਿੱਥੇ ਪਿਆਰ ਹੌਲੀ-ਹੌਲੀ ਹਾਰ ਜਾਂਦਾ ਹੈ। ਅਸੀਂ ਬੇਗਾਨਿਆਂ ਨਾਲ ਹੌਲੀ ਬੋਲਦੇ ਹਾਂ ਤੇ ਆਪਣਿਆਂ ਨਾਲ ਉੱਚੀ ਆਵਾਜ਼ 'ਚ, ਇਹ ਸੋਚ ਕੇ ਕਿ ਇਹ ਤਾਂ ਸਾਡੇ ਹੀ ਨੇ। ਪਰ ਅਸੀਂ ਇਹ ਨਹੀਂ ਸਮਝਦੇ ਕਿ ਆਪਣਿਆਂ ਦਾ ਵੀ ਦਿਲ ਹੁੰਦਾ ਹੈ, ਜੋ ਚੁੱਪਚਾਪ ਟੁੱਟਦਾ ਰਹਿੰਦਾ ਹੈ। ਜਿਸ ਦਿਨ ਆਪਣੇ ਚੁੱਪ ਹੋ ਜਾਂਦੇ ਨੇ, ਉਸ ਦਿਨ ਬੇਗਾਨਿਆਂ ਦੀ ਭੀੜ ਵਿੱਚ ਇਨਸਾਨ ਸਭ ਤੋਂ ਵੱਧ ਇਕੱਲਾ ਹੁੰਦਾ ਹੈ। ਇਸ ਲਈ ਰਿਸ਼ਤੇ ਬਣਾਉਣੇ ਹੈ ਤਾਂ ਪਹਿਲਾਂ ਆਪਣਿਆਂ ਨੂੰ ਸੁਣਨਾ ਸਿੱਖੀਏ, ਉਹਨਾਂ ਨੂੰ ਵਕਤ ਦੇਈਏ, ਉਹਨਾਂ ਦੀ ਕਦਰ ਕਰੀਏ, ਕਿਉਂਕਿ ਬੇਗਾਨੇ ਕਦੇ ਵੀ ਸਾਡੇ ਆਪਣੇ ਨਹੀਂ ਬਣਦੇ, ਪਰ ਆਪਣੇ ਨਜ਼ਰ ਅੰਦਾਜ਼ ਹੋ ਕੇ ਵੀ ਹੌਲੀ-ਹੌਲੀ ਬੇਗਾਨੇ ਬਣ ਜਾਂਦੇ ਨੇ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਏ, ਆਪਣੇ ਤੇ ਬੇਗਾਨੇ, ਤਾਂ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੇ ਟੌਪਿਕ ਦੇ ਨਾਲ। ਧੰਨਵਾਦ ਜੀ।